ਕਿੱਥੇ ਚੱਲੇ ਹੋ?
ਵਾਂਢੇ।
ਕਿਹੜੇ ਵਾਂਢੇ? कौन से ਵਾਂਢੇ?
ਭੂਈ ਪਿੰਡ।
ਭੂਈ ਪਿੰਡ। हाँ, ਨੀਚੇ ਕਰੋ, ਨੀਚੇ ਕਰੋ। ਭੂਈ ਪਿੰਡ ਚੱਲੇ ਇੱਥੇ। ਕਿੱਥੇ ਚੱਲੇ ਆ?
ਭੂਈ ਪਿੰਡ।
ਸ਼ਹਿਰ।
ਹੈਂ?
ਸ਼ਹਿਰ।
ਜਿੰਦਰ ਭੂਈ ਆਈ ਹੈ ਪਿੰਡ। ਚੱਲੇ ਅਸੀਂ ਉਹਦੇ ਕੋਲ ਆਏ।
ਮੋਟਰਸਾਈਕਲ ਤੇ ਚੱਲੀਏ?
ਨਹੀਂ, ਗੱਡੀ ਤੇ।
ਮੋਟਰਸਾਈਕਲ ਤੇ ਜਾਂਦੇ ਆ।
ਪਾਪਾ ਨੇ ਗੱਡੀ ਕਰ ਲਈ ਆ।
ਆਓ ਮੋਟਰਸਾਈਕਲ ਤੇ ਚੱਲੀਏ ਕਿ ਉੱਤੇ ਜਾਣਾ?
ਉਹ ਵੀ ਚੱਲੀ ਗਈ, ਉਹ ਗਿਆ ਤੇ ਅੱਜ।
ਗੱਡੀ ਤੇ? ਗੱਡੀ ਤੇ ਜਾਣਾ ਇੱਥੇ।
ਹੁੰਡੇ ਮਾਰੇ ਆ ਨਾ ਤੇਰੇ ਮੂੰਹ ਤੇ ਕੋਈ ਛਿੱਲਿਆ ਸਾਰਾ ਹੀ।
ਆ ਕੀ ਕੀਤਾ ਗਲਤ? ਆ ਕੀ ਆ?
ਕਾਲਾ।
ਹੈਂ?
ਕਾਲਾ।
क्या हुआ?
ਕਾਲਾ।
ਬਾਬਾ ਜੀ। ਸੁਣਾਈ ਹਾਂ।
ਮੰਮੀ।
ਇਹ ਨੀਚੇ ਕਰੋ, ਨੀਚੇ।
Mummy, papa, I love you.
ਕਿੱਦਾਂ, ਕਿੱਦਾਂ?
Mummy, I daddy, I love you. Mummy, I daddy, I love you.
ਅੱਗੇ, ਅੱਗੇ।
ਸ਼ੂਜ਼, ਚੱਪਲ।
ਪੋਇਮ ਦੇ ਵਿੱਚ ਇਹ ਕਿੱਥੋਂ ਆ ਗਿਆ? ਚਲੋ।
Mummy, I daddy, ਚੱਪਲ।
ऐसे नहीं बोलते। Mummy and daddy, I love you. ਅੱਗੇ।
Mummy, I daddy, I love you. Mummy, I daddy.
ਚਲੋ ਫਿਰ, ਚਲੋ, ਚਲੋ। ਆ ਛੱਡੋ, ਚੁੰਨੀ ਛੱਡ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ?
ਸਤਿ ਸ਼੍ਰੀ ਅਕਾਲ ਜੀ
ਤੇ ਹੈਪੀ ਦੀਵਾਲੀ ਸਾਰਿਆਂ ਨੂੰ। ਹੁਣ ਪਤਾ ਨਹੀਂ ਲੱਗਣ ਡਿਆ ਵੀ ਅੱਜ ਵਾ ਦੀਵਾਲੀ ਕਿ ਜਾਂ ਕੱਲ੍ਹ ਵਾ। ਚਲੋ ਜਿੱਦਣ ਵੀ ਹੋਊਗੀ, ਸਮਝ ਲਓ ਵੀ ਹੈਪੀ ਦੀਵਾਲੀ ਆ ਹੁਣ।
ਬਾਜ਼ਾਰ ਤੇ ਦਿਖਾ ਲਓ ਵੀ ਰਸ਼ ਵੇਖੋ ਕਿੰਨਾ ਹੈ।
ਤੇ ਰਸ਼ ਵੀ ਵਿਖਾਲਦੇ ਆ ਤੇ ਆਪਾਂ ਲਏ ਆ ਜੀ ਗਿਫਟ ਸਾਰਿਆਂ ਵਾਸਤੇ।
ਆਪਣੀ ਟੀਮ ਵਾਸਤੇ।
ਆਪਣੀ ਟੀਮ ਵਾਸਤੇ ਜਿਹੜੇ ਜਿਹੜੇ ਰੱਖੇ ਆ। ਤੇ ਇਹ ਆ ਵੀ ਹੁਣ ਆਪਾਂ ਚੱਲੇ ਆ ਦੇਣ, ਤੇ ਪਹਿਲਾਂ ਚੱਲੇ ਆ ਰਮਨ ਭੈਣ ਜੀ ਘਰ।
ਹਾਂਜੀ।
ਜੇ ਤੇ ਟੱਕਰ ਗਏ ਤੇ ਠੀਕ ਆ, ਨਹੀਂ ਤੇ ਫਿਰ ਜਦੋਂ ਘਰ ਆਉਣਗੇ ਫਿਰ ਉਦੋਂ ਦੇ ਦਾਂਗੇ।
ਹਾਂ, ਚਲੋ।
ਫੇਰ ਆਪਾਂ ਜਾਣਾ ਵਾ ਜੋਬਨ ਘਰ, ਫੇਰ ਜਾਣਾ ਦਲਜੀਤ ਵੀਰ ਘਰ, ਫੇਰ ਆਪਾਂ ਘਰ ਜਾਣਾ ਵਾ।
ਘਰੇ ਹੀ ਹੋਣੇ ਅੱਵਲ ਤੇ।
ਉਹ ਤੁਹਾਨੂੰ ਫਿਰ ਸਾਰਾ ਵਲੌਗ 'ਚ ਵਿਖਾ ਲਾਂਗੇ ਕਿ ਕਿੱਦਾਂ ਦਾ ਲੱਗਦਾ ਉੱਥੇ। ਤੇ ਹੁਣ ਆਪਾਂ ਚੱਲੇ ਆਂ, ਚੱਲੀਏ ਜੀ?
ਹਾਂਜੀ, ਚਲੋ।
ਅਜੇ ਦੋ ਮੈਂਬਰ ਸਾਡੇ ਬਾਜ਼ਾਰ 'ਚ ਗਏ ਆ।
ਉਹਨਾਂ ਨੂੰ ਉਡੀਕਣ ਦੇ, ਹਲੇ ਆਏ ਨਹੀਂ।
ਮੰਮੀ ਆ ਤੇ ਦਲਜਿੰਦਰ ਭਾਬੀ ਆ, ਉਹ ਵੀ ਆਉਣ ਵਾਲੇ ਹੀ ਆ ਬਸ। ਆ ਫੋਨ ਆਉਣ ਡਿਆ ਵਿੱਚ, ਮੈਂ ਚੁੱਕ ਲਾਂ ਮਾੜਾ ਜਿਹਾ। ਬਾਜ਼ਾਰ 'ਚ ਅੱਜ ਬਹੁਤ ਜ਼ਿਆਦਾ ਰਸ਼ ਵਾ। ਮੇਨ ਬਾਜ਼ਾਰ 'ਚ ਤੇ ਅਸੀਂ ਗਏ ਨਹੀਂ ਆ, ਤੇ ਅਜੇ ਰੋਡ ਤੇ ਹੀ ਆ, ਤੁਹਾਨੂੰ ਵਿਖਾਲਦੇ ਆ ਗਾਂਹ ਜਾ ਕੇ।
ਦੀਵਾਲੀ ਕੋਈ ਕਹੀ ਜਾਂਦਾ ਆ ਕਿ 31 ਨੂੰ ਆ ਕੋਈ।
ਲਓ ਜੀ, ਦੀਵਾਲੀ ਤੇ ਗਈ ਆ ਲੰਘ। ਤੇ ਮਾਸੀ ਤੁਹਾਡਾ ਗਿਫਟ ਪਿਆ ਸੀ ਸਾਡੇ ਘਰ।
ਹਾਂ।
ਤੇ ਹੁਣ ਲਓ।
ਚੱਲ ਕੋਈ ਗੱਲ ਨਹੀਂ ਪੁੱਤ, ਗਿਫਟ ਹੀ ਗਿਫਟ ਹੀ, ਤੂੰ ਕਾਹਨੂੰ ਖੇਚਲ
ਹੁਣ ਗਿਫਟ ਦਾ ਫਿਰ ਇਦਾਂ ਵਾ ਵੀ ਚੈਨਲ ਜ਼ਿਆਦਾ ਵਾ ਸਾਡੇ ਕੋਲ।
ਹਾਂ।
ਹੁਣ ਜੋ ਬੰਦੀਆਂ ਵੀ ਬਣਾਉਣੀਆਂ ਪੈਂਦੀਆਂ ਤੇ ਆਪਣੀਆਂ ਵੀ, ਤੇ ਟਾਈਮ ਨਹੀਂ ਲੱਗਾ ਤੇ।
ਨਹੀਂ, ਉਹ ਤੇ ਹੈ ਹੀ, ਕਿਹੜਾ ਬਹੁ ਬਗਾਨਾ ਹੈ।
ਆਹੋ।
ਚੱਲ ਕੋਈ ਨਹੀਂ, ਬਾਕੀਆਂ
ਨਾ ਕੋਈ ਜ਼ਿਆਦਾ ਗੱਲ ਹੁੰਦੀ ਆ।
ਤੁਹਾਨੂੰ ਵੀ ਦੇ ਦਿੰਦੇ ਆ।
ਇੰਨਾ ਹੀ ਬੜਾ ਹੁੰਦਾ ਭੈਣ ਭਰਾ ਦਾ, ਕੋਈ ਗੱਲ ਨਹੀਂ।
ਦੀਵਾਲੀ ਲੰਘੀ ਨੂੰ ਵਾਹਵਾ ਦਿਨ ਹੀ ਹੋ ਗਏ।
ਚੱਲ ਤਾਂ
ਕੋਈ ਗੱਲ ਨਹੀਂ।
ਹੁਣ ਤੇ ਨਵਾਂ ਸਾਲ ਆਉਣ ਵਾਲਾ।
ਦੋਵਾਂ ਦਾ ਇਕੱਠਾ ਹੀ ਹੋ ਗਿਆ।
ਆਹੋ, ਹੁਣ ਇਕੱਠਾ ਹੀ ਸਮਝੋ ਤੁਸੀਂ।
ਇਕੱਠਾ ਹੀ ਹੋ ਗਿਆ ਰਾਜ। ਹਾਂ, ਚੱਲ ਕੋਈ ਗੱਲ ਨਹੀਂ।
ਹਾਂ ਭਾਬੀ ਜੀ, ਆਜੋ ਤੁਸੀਂ ਵੀ।
ਆ ਤੇ ਚਾਹ ਵਿੱਚ ਮਾੜੀ ਜੀ।
ਚਾਹ ਤੇ ਚਲੋ ਪੀ ਲਵਾਂਗੇ ਅਸੀਂ ਵੀ।
ਆਹੋ।
ਆਹੋ, ਚਾਹ ਤੇ ਪੀ ਲੈਣੀ ਆ, ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ, ਇੰਨੀ ਖੇਚਲ ਕੀ ਕਾਹਨੂੰ ਕਰਨੀ
ਖੇਚਲ ਤੇ ਬੜੇ ਦਿਨਾਂ ਦੀ ਕੀਤੀ ਆ ਪਰ
ਟਾਈਮ ਹੀ ਨਹੀਂ ਲੱਗਾ ਉਹਦਾ ਵਿਚਾਰੇ ਦਾ।
ਟਾਈਮ ਹੀ ਅੱਜ ਲੱਗਾ ਵਾ।
ਜੀ।
ਗਿਫਟ ਹੀ ਗਿਫਟ ਹੀ ਸੀਗੇ।
ਦੋਹਰਾ ਰਿਸ਼ਤਾ ਨਾਲ ਸਾਲੀ ਆ ਨਾਲ।
ਆਹੋ।
ਆਹੋ, ਬਹੁਤ ਗੱਲ ਵਾ।
ਤਾਂ ਕਰਕੇ।
ਚਲੋ ਖਾਓ ਪੀਓ, ਚਾਹ ਪੀਓ।
ਤੇ ਨਾਲੇ ਭਾਜੀ ਹੁਣਾਂ ਬਣਾਇਆ ਵਾ ਜੀ ਚੈਨਲ, ਤੇ ਦੱਸ ਦਿਓ ਭਾਜੀ ਆਪਣੇ ਚੈਨਲ ਦਾ ਨਾਮ।
ਅਭਿਜੋਤ ਰਿਆੜ।
ਤੇ ਸਾਰੇ ਜਾਣੇ ਜਾ ਕੇ ਜਰੂਰ ਫੋਲੋ ਕਰਿਓ ਉਹਨੂੰ।
ਹਾਂ।
ਇਹਨਾਂ ਵੀ ਵੀਡੀਓ ਸ਼ੁਰੂ ਕਰਨੀ ਉਹਨਾਂ ਤੇ।
ਅਭੀ ਰਿਆੜ।
ਅਭੀ ਰਿਆੜ, ਅਭੀ ਰਿਆੜ, ਹਾਂ। ਤੇ ਸਬਸਕ੍ਰਾਈਬ ਕਰਿਓ ਸਾਰੇ ਜਾਣੇ ਸਾਡੇ ਚੈਨਲ ਨੂੰ ਵੀ।
ਚਲੋ।
ਤੇ ਅਜੇ ਅਸੀਂ ਅੱਜ ਹੀ ਬਣਾਇਆ ਵਾ, ਅੱਜ ਹੀ ਚਾਲੂ ਕੀਤਾ ਵਾ।
ਪਹਿਲੇ
ਤੇ ਸਾਰਿਆਂ ਨੂੰ ਸੰਯੋਗ ਦੀ ਲੋੜ ਆ, ਸਾਨੂੰ ਸਾਰਿਆਂ ਦੇ ਸੰਯੋਗ ਦੀ।
ਸਾਰੇ ਜਾਣੇ ਜਾ ਕੇ ਜਰੂਰ ਫੋਲੋ ਕਰਿਓ ਜੀ ਉਹਨੂੰ।
ਤੇ ਹੌਲੀ ਹੌਲੀ ਜਿਸ ਤਰ੍ਹਾਂ ਵੀ ਹੋਊਗਾ ਉਦਾਂ ਉਦਾਂ ਪਾਇਆ ਕਰਾਂਗੇ ਕੁਛ ਨਾ ਕੁਛ, ਤੇ ਸਾਰਿਆਂ ਦੀ ਲੋੜ ਆ ਸਾਨੂੰ।
ਮਾਸੀ ਦੀ ਐਕਟਿੰਗ ਜ਼ਿਆਦਾ ਵਾ ਥੋੜੀ ਜਿਹੀ ਉੱਚ। ਮਾਸੀ ਨੇ ਚੈਨਲ ਚਾੜ ਦੇਣਾ ਵਾ।
ਚਲੋ ਪੁੱਤ।
ਚਲੋ।
ਵੀਡੀਓ ਸ਼ੁਰੂ ਕਰੋਗੇ ਫਿਰ?
ਏਦਾਂ ਹੀ ਆ।
ਤੁਹਾਡੇ ਸਾਰਿਆਂ ਦੇ ਸੰਯੋਗ
ਤੁਹਾਡੇ ਸੰਯੋਗ ਨਾ।
ਨਾਲ
ਹਾਂ।
ਹਾਂ, ਵੀਡੀਓ ਸ਼ੁਰੂ ਕਰੋਗੇ।
ਹਾਂ, ਤੇ ਆਖਿਆ ਕੱਲਾ ਬੰਦਾ ਤੇ ਕੋਈ ਵੀ ਨਹੀਂ ਵੱਡਾ ਹੁੰਦਾ।
ਹਾਂਜੀ, ਹਾਂਜੀ।
ਏਦਾਂ ਹੀ ਆ ਭੈਣ ਭਰਾਵਾਂ ਦਾ ਸਾਥ।
ਕੱਲੇ ਕੱਲੇ ਨੇ ਕੋਈ ਰੁੱਖ ਨਹੀਂ, ਕੋਈ ਥਾਵੇਂ ਨਹੀਂ ਬਹਿੰਦਾ।
ਤੇ ਅਸੀਂ ਵੀ ਆਇਆ ਕਰਾਂਗੇ।
ਆਹੋ, ਆਖਿਆ ਵੀ ਸਾਥ ਦੇਣਾ ਹੀ ਪੈਂਦਾ।
ਸਾਰਿਆਂ ਦਾ ਸਹਿਯੋਗ ਚਾਹੀਦਾ।
ਹਾਂਜੀ ਹਾਂਜੀ।
ਇਹ ਵੀਡੀਓ ਨੇ ਮੇਲ ਮਿਲਾਪ ਉਧਰੋਂ ਦੇ ਕੀਤੇ ਨਹੀਂ ਤੇ ਕੌਣ ਕਿਤੇ ਜਾਂਦਾ ਨਹੀਂ, ਕਿਤੇ ਵੀ ਨਿਕਲਿਆ ਨਹੀਂ ਜਾਂਦਾ ਘਰੋਂ।
ਹਾਂ, ਹੁਣ ਤੇ ਟਾਈਮ ਹੀ ਨਹੀਂ ਇੰਨੇ ਰਹੇ, ਹੈ ਵੀ ਵਿਹਲੇ ਆ, ਫਿਰ ਵੀ ਟਾਈਮ ਹੀ ਨਹੀਂ ਰਹੇ ਤੇ।
ਹਾਂਜੀ ਹਾਂਜੀ।
ਹਾਂ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਫੇਰ ਦੀਵਾਲੀ ਆਊਗੀ ਤੇ ਫੇਰ ਗਿਫਟ ਦਵਾਂਗੇ ਇਹਨਾਂ ਨੂੰ।
ਸੁੱਖ ਸੁੱਖਾ ਨਾ ਆਵੇ ਪੁੱਤ।
ਹਾਂ, ਕਵਲ ਤੂੰ ਵੀ ਦੱਸ ਆਪਣਾ ਚੈਨਲ।
ਆਹੋ।
ਤੁਸੀਂ ਕੋਈ ਨਹੀਂ ਦੱਸ ਹੀ ਦਿੱਤਾ ਵਾ।
ਹਾਂ, ਫਿਰ ਵੀ ਦੱਸ ਨਾ।
ਅਭੀ ਰਿਆੜ ਚੈਨਲ ਆ ਸਾਡਾ, ਕੋਈ ਗੱਲ ਨਹੀਂ, ਸਾਰੇ ਜਣੇ ਸਪੋਰਟ ਕਰੋ ਆਹੋ।
ਆ ਜਾਈਏ ਨਾ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇਲ ਚੋਣ ਲੱਗੇ।
ਸਤਿ ਸ਼੍ਰੀ ਅਕਾਲ ਜੀ। ਅੱਜ Lovely Rupinder TV ਵਾਲੇ ਸਾਡੇ ਘਰ ਆਏ ਆ।
ਆਹ ਵੇਖੋ, ਲੈ।
ਤੇਲ ਚੋ ਕੇ ਸਵਾਗਤ ਕਰਨ ਲੱਗੇ ਆ ਜੀ।
ਇੰਨੀ ਇੱਜ਼ਤ ਮਾਣ, ਇੰਨੀ ਇੱਜ਼ਤ।
ਇੱਜ਼ਤ ਕਦੀ ਨਹੀਂ ਮਿਲੀ ਸੱਚੀ।
ਪਹਿਲੀ ਵਾਰੀ ਮਿਲੀ ਹੈ, ਪਹਿਲੀ ਅਸੀਂ ਤਾਂ ਕਿਸੇ ਸੰਗਰਾਂਦ ਤੇ ਨਹੀਂ।
ਵੱਡੇ ਚੈਨਲ ਵਾਲਾ ਹੋ ਗਿਆ ਹੁਣ ਤੁਸੀਂ, ਆ ਜਾਓ।
ਚਲੋ ਬਈ।
ਇੰਨੀ ਕਹਿ ਮੇਰੇ ਸਹੁਰੇ ਨੇ ਕੀਤੀ ਤੁਹਾਨੂੰ।
ਉਹ ਵੇਖ ਲਾ, ਆਂਦਾ ਇੰਨੀ ਮੇਰੇ ਸਹੁਰਿਆਂ ਵਲੋਗ ਵੇਖਣਾ।
ਅੱਛਾ।
ਹੈਲੋ ਓਏ, ਤੈਨੂੰ ਨੀ ਮਿਲਿਆ ਕੁਛ ਵੀ?
ਕਿ ਮੈਨੂੰ ਕੁਝ ਨਹੀਂ ਦਿੱਤਾ, ਕੀ ਨਹੀਂ।
ਕਿ ਮੈਨੂੰ ਉਹ ਮਿਲਿਆ ਮਿੱਠੂ ਮਿੱਠੂ।
ਮਿੱਠੂ ਮਿੱਠੂ।
ਬਾਏ ਕਰਦੇ, ਬਾਏ।
ਬਾਏ ਤੇ ਕਰ ਦੋ।
ਬਾਈ ਕਰ ਦੇ, ਬਾਏ ਬਾਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਹੈਪੀ ਦੀਵਾਲੀ ਕਰ ਦੋ ਸਾਰਿਆਂ ਨੂੰ, ਹੈਪੀ ਦੀਵਾਲੀ ਜੀ।
ਹੈਪੀ ਦੀਵਾਲੀ ਕਰ ਦੋ।
ਸਾਰਿਆਂ ਨੂੰ ਹੈਪੀ ਦੀਵਾਲੀ ਕਰ ਦੋ।
ਮੈਂ ਹੁਣ ਵੇਖ ਲਾ ਓਏ।
ਉਧਰ ਵੇਖੋ ਓਏ, ਉਹ ਵੇਖੀ ਉਧਰ ਨੂੰ।
ਹੈਲੋ।
ਹੈਪੀ ਦੀਵਾਲੀ ਕਰ ਸਾਰਿਆਂ ਨੂੰ।
ਹੈਲੋ।
Thank you ਕਰਦੇ ਕਿ ਤੁਸੀਂ ਸਾਡੇ ਘਰ ਗਿਫਟ ਲੈ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ, thank you ਕਰਦੇ।
ਦੁਬਾਰਾ ਤੋਂ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਦੀਵਾਲੀ।
ਤੇ ਸਾਰੇ ਦਰਸ਼ਕਾਂ ਨੂੰ ਵੀ ਹੈਪੀ ਦੀਵਾਲੀ ਜੀ।
ਹੈਂ।
ਸਾਰਿਆਂ ਨੂੰ
ਮਾਮਾ ਇਹ ਲਿਸ਼ਕਾਰਾ ਚੱਲਣ ਡਿਆ।
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਉਂਦਾ ਹੁੰਦਾ, ਆਉਂਦਾ ਹੁੰਦਾ ਜੀ।
ਆਉਂਦਾ ਹੁੰਦਾ ਇਹਨਾਂ ਲਿਸ਼ਕਾਰਾ।
ਖਬਰਾਂ ਵਾਲਾ ਭਾਈ ਵੀ ਆਉਂਦਾ ਸੀ 7 ਵਜੇ ਦੀਆਂ ਖਬਰਾਂ ਦਾ ਪਤਾ। ਸਵਾਗਤ ਹੈ ਤੁਹਾਡੇ 7 ਵਜੇ ਦੀਆਂ ਖਬਰਾਂ। ਅੱਜ ਮੋਗੇ ਨੇ ਗੱਡੀ ਡੇਗੀ, ਮੋਗੇ ਨੇ ਡੇਗੀ, ਇਹਨਾਂ ਦੇ ਮੋਗੇ ਨੇ ਬੱਸ ਪਲਟੀ।
ਚੋਣਵੀਆਂ ਖਬਰਾਂ।
ਚਮਕੇ ਗਲੀ ਮਾਰ ਲਿਆ।
ਤੇ ਆਪਾਂ ਝਮੱਕੇ ਵੱਜਦੇ ਰਹਿਣੇ ਆ। ਅਰਦਾਸ ਕਰਦੇ ਆ ਕਿ Lovely Rupinder TV ਇਦਾਂ ਚੜ੍ਹਦੀ ਕਲਾ ਚ ਰਵੇ ਗਿਫਟ ਮਿਲਦੇ ਰਹਿਣ, ਅੱਗੇ ਤੋਂ ਹੋਰ ਵੀ ਵਧੀਆ ਵਧੀਆ ਗਿਫਟ ਮਿਲਣ ਜੀ।
ਤੇ ਗਿਫਟ ਮਿਲਦੇ ਰਹਿਣ।
ਇਹਨਾਂ ਦਾ ਚੈਨਲ ਚੜ੍ਹਦੀ ਕਲਾ 'ਚ ਹੋਵੇ ਤੇ ਇਹ ਵੀ ਖੁਸ਼ ਰਹਿਣ ਤੇ ਅਸੀਂ ਵੀ ਖੁਸ਼ ਰਹੀਏ। ਤੁਸੀਂ ਸਾਰੇ ਤੁਸੀਂ ਸਾਰੇ ਵੀ ਖੁਸ਼ ਰਹੋ, ਅਸੀਂ ਤਾਂ ਅੱਗੇ ਖੁਸ਼ ਰਹਿੰਦੇ ਆ।
ਅਸੀਂ ਤਾਂ ਖੁਸ਼ ਹੀ ਰਹਿੰਦੇ।
ਇਹ ਤੁਹਾਡਾ ਪਿਆਰ ਹੀ ਆ ਜਿਹਨਾਂ ਨੂੰ ਗਿਫਟ ਮਿਲਦੇ ਆ, ਇਹਨਾਂ ਦਾ ਚੈਨਲ ਵਧਿਆ ਫੁੱਲਿਆ।
ਵਧਿਆ ਫੁੱਲਿਆ।
ਹੋਰ ਵੀ ਵਧੇ ਫੁੱਲੇ, ਐਡਾ ਵੱਡਾ ਹੋ ਗਿਆ ਤੇ ਤੁਸੀਂ ਇੰਨਾ ਪਿਆਰ ਦੇਣ ਇਹਨਾਂ ਨੂੰ।
ਬੜੀ ਤਗੜੀ ਗੱਲ ਆ, ਏਡੀ ਲੰਮੀ ਲੰਮੀ ਲਾਈਨ ਬੋਲਤੀ ਹੈ ਨਾ ਜਿਹੜੀ, ਬੜੀ ਤਗੜੀ ਗੱਲ।
ਬੜੀ ਵੱਡੀ ਗੱਲ ਹੋ ਗਈ। ਅੱਗੇ ਵੀ ਤੂੰ ਬੋਲਿਓ ਮੈਡਮ ਜੀ, ਤੂੰ ਬੋਲੋ।
ਦੁਬਾਰਾ ਬੋਲਿਓ ਫੇਰ। ਬਹੁਤ ਬਹੁਤ ਖੁਸ਼ੀ ਹੋਈ ਸਾਨੂੰ ਬਈ ਤੁਸੀਂ ਸਾਡੇ ਘਰ ਗਿਫਟ ਲੈ ਕੇ ਆਏ।
ਹਾਂਜੀ।
ਏਦਾਂ ਤੁਹਾਡਾ ਚੈਨਲ ਚੱਲਦਾ ਰਹੇ।
ਗਿਫਟ ਹੁਣ ਤੁਹਾਨੂੰ ਦੇ ਦਿੱਤਾ, ਹੁਣ ਪਸੰਦ ਭਰਾ ਕਰ ਲਿਓ।
ਪਸੰਦ ਪਸੰਦ ਤੁਹਾਨੂੰ ਗਿਫਟ ਬਈ ਤੁਹਾਡਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਰ ਨੇ ਜਿਹੜਾ ਅੱਜ ਸੁਝਾਅ ਦਿੱਤਾ ਹੋਣਾ ਉੱਥੇ, ਉਹ ਵਲੋਗ 'ਚ ਵੇਖੀ, ਵਧੇ ਫੁੱਲੇ ਕਹਿਤਾ ਵਾ ਚੈਨਲ।
ਜੋ ਤਾਂ ਇੱਥੇ
ਕਿੱਧਰ ਨੂੰ ਵਧੇ ਫੁੱਲਣ ਡਿਆ?
ਤੁਸੀਂ ਉੱਥੇ ਆ ਜਾਓ ਭਾਜੀ। ਕਰੋ ਨਾ ਆਪਣਾ ਬੰਦ ਕਰੋ।
ਕੀ ਆ ਬਈ?
ਛੋਟੀ ਮੰਜੀ ਪਰਲੇ ਪਾਸੇ ਜੇ।
ਅਸਲ 'ਚ ਨਾ ਇਸ ਵਾਰ ਅਸੀਂ ਬੜੇ ਖੁਸ਼ ਹਾਂ ਕਿ ਸਾਡੀ ਟੀਮ ਹੀ ਸਾਨੂੰ ਰਿਟਰਨ ਗਿਫਟ ਦੇਣ ਦੀ ਹੈ।
ਹਾਂ।
ਤੇ ਚਾਹੀਦਾ ਵੀ ਆ।
ਹਨਾ?
ਹਨਾ, ਕਿਉਂਕਿ ਦੀਵਾਲੀ ਸਾਰਿਆਂ ਵਾਸਤੇ
ਤੇ ਸਾਰਿਆਂ ਵਾਸਤੇ ਇੱਕੋ ਜਿਹੀ ਆ। ਧੰਨਵਾਦ ਜੀ, ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ।
ਹੈਂ?
ਪਸੰਦ ਪਤਾ ਤੁਹਾਨੂੰ ਆਉਂਦਾ ਕਿ ਨਹੀਂ?
ਨਹੀਂ ਨਹੀਂ, ਪਸੰਦ ਤੁਹਾਨੂੰ ਚਾਹੇ ਨਾਸ਼ਤਾ।
ਨਾ ਭਲਾਵੇ ਪਸੰਦ ਉਤਲੇ ਨੂੰ।
ਭਲਾ ਇਹ ਚਾਚਾ ਠੀਕ ਵਾ?
ਤੁਹਾਨੂੰ ਵੀ ਇਹੋ ਦਿੱਤਾ ਕਿ ਹੋਰ ਕੋਈ ਦਿੱਤਾ ਵਾ?
ਨਹੀਂ, ਚੇਂਜ।
ਇਹਦੇ ਪਾਤੀ ਰਫੜ।
ਨਹੀਂ, ਸੇਮ ਸੇਮ।
ਨਹੀਂ, ਚੇਂਜ ਚੇਂਜ ਦਿੱਤੇ ਸਾਰਿਆਂ ਨੂੰ।
ਅੱਛਾ।
ਇਹ ਬਸ ਹੁਣੇ ਮੰਜੇ 'ਚ ਰਖੋਏ ਨੇ ਆ, ਇਹਨਾਂ ਕੱਢਣੇ ਨਹੀਂ ਲੈ ਵੀ।
ਇਹ ਨਿਕਲਣੇ ਨਹੀਂ, ਸਹੀ ਗੱਲ ਆ।
ਨਹੀਂ, ਇਹ ਪਤਾ ਕਿੱਥੇ ਵਰਤਿਆ ਜਾਂਦਾ? ਜਦੋਂ ਜਾਣਾ ਜੁਣਾ ਹੋਵੇ ਨਾ ਕਿਤੇ।
ਹੂੰ।
ਨਾਲ ਲੈ ਕੇ ਬੰਦਾ।
ਸੋਹਣਾ ਵਾ।
ਭਾਈ ਖੇਚਲ ਜ਼ਿਆਦਾ ਕਰਦੀ ਆ।
ਤੇ ਰੋਟੀਆਂ ਪੈਕ ਕਰ।
ਖੇਚਲ ਜ਼ਿਆਦਾ ਕਰਦੀ ਆ।
ਦੱਸ ਖੇਚਲ
ਇਹਨੂੰ ਕਹਿੰਦੇ ਨੇ, ਇਹਨੂੰ ਭਲਾ ਕੀ ਕਹਿੰਦੇ ਨੇ? ਕੀ ਕਹਿੰਦੇ ਨੇ ਭਲਾ?
ਟਿਫਨ ਬਾਕਸ ਕੀ ਹੈ?
ਇਹਨੂੰ ਕਹਿੰਦੇ ਹੋਟ ਪੋਟ।
ਰੋਟੀਆਂ ਵਾਲਾ ਟਿਫਨ।
ਭਰਾਵਾ, ਜਦੋਂ ਕੋਈ ਗਿਫਟ ਲਿਆਉਂਦੇ ਹੁੰਦੇ ਨਾ, ਉਹਦੇ ਬਾਰੇ ਪੂਰੀ ਹਿਸਟਰੀ ਚ ਪੜ੍ਹ ਕੇ ਆਇਆ ਕਰੋ।
ਸ਼ਿੱਕੂ, ਸ਼ਿੱਕੂ। ਇਹਨੂੰ ਕਹਿੰਦੇ ਸ਼ਿੱਕੂ।
ਇਹਨੂੰ ਕਹਿੰਦੇ ਸ਼ਿੱਕੂ। ਨਹੀਂ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਸਾਨੂੰ ਅਸਲ 'ਚ ਬੜੀ ਖੁਸ਼ੀ ਹੋਣ ਡਈ ਆ।
ਅੱਛਾ ਜੀ।
ਤੇ ਮਤਲਬ ਕਿ ਲਵਲੀ ਭਾਜੀ ਹੁਣੇ ਗਿਫਟ ਲੈ ਕੇ ਆਏ ਆ ਤੇ ਨਾਲੇ ਉਧਰ ਰਮਣ ਭੈਣ ਜੀ ਹੁਣੇ ਵੀ ਆਏ ਸੀਗੇ।
ਇਹਨਾਂ ਦਾ ਅਗਲੀ ਵਾਰੀ ਲੱਖ ਲੱਖ ਵੀਡੀਓ ਚੱਲ ਜੇ ਤੇ ਵੱਡੇ ਵੱਡੇ
ਆਈਫੋਨ ਲੈ ਕੇ ਆਉਣਾ ਸਾਡੇ ਲਈ, ਆਈਫੋਨ ਲੈ ਕੇ ਆਉਣਾ।
ਤੁਹਾਨੂੰ ਆਈਫੋਨ ਦੇਣ।
17 ਪ੍ਰੋ ਮੈਕਸ ਉਹਨਾਂ ਨੂੰ।
ਆਹੋ।
ਉਹ ਦਿਨਾਂ 'ਚ ਦੀਵਾਲੀ ਵੀ ਆਉਂਦੀ ਆ, ਉਹ ਦਿਨਾਂ 'ਚ ਆਈਫੋਨ ਵੀ ਆਉਂਦਾ ਨਵਾਂ।
ਹਾਂਜੀ।
ਕੀ ਪਤਾ ਤੁਹਾਨੂੰ ਆਈਫੋਨ ਗਿਫਟ ਮਿਲ ਜੇ।
17 ਆ ਜਾਣ ਫਿਰ।
17 ਨਹੀਂ ਵਧੀਆ ਆਉਣਾ, ਉਹਦੇ ਕੈਮਰੇ ਇੱਧਰ ਨੂੰ ਆਉਣੇ ਆ।
ਚਲੋ ਜੀ।
ਉਹ ਨੀ।
ਬਹੁਤ ਬਹੁਤ ਧੰਨਵਾਦ ਜੀ।
ਉਹ ਜੀ ਆਪਾਂ ਆ ਗਏ ਹਾਂ ਜੀ ਰਮਨ ਭੈਣ ਜੀ ਘਰ ਤੇ ਹੁਣ ਦੇਣ ਲੱਗੇ ਹਾਂ ਜੀ ਗਿਫਟ ਇਹਨਾਂ ਨੂੰ ਤੇ ਬੂਹਾ ਲੱਗਾ ਵਾ ਖੋਲਣ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ।
ਮੈਂ ਭਾਜੀ ਹੁਣਾਂ ਦੀਵਾਲੀ ਤੇ ਆਉਣਾ ਨਹੀਂ, ਆਈ ਆ ਜਾਂਦੇ।
ਨਹੀਂ, ਅਸੀਂ ਵੀ ਆਉਣ ਲੱਗੇ ਹਾਂ ਵੀਰ।
ਹੈਂ?
ਪੱਗ ਅਸੀਂ ਬਾਲੀ ਮੁੱਕੀ, ਮੈਂ ਪਹਿਲਾਂ ਨਾ ਆਇਆ ਸੀ ਉਹਨਾਂ ਦਾ।
ਚੱਲੀ ਨਾ।
ਆਜੋ।
ਆਹ ਵਾ ਜੀ ਰਮਨ ਭੈਣ ਜੀ ਹੁਣਾਂ ਦਾ ਘਰ ਤੇ ਮਿਸਤਰੀ ਲੱਗੇ ਇਹਨਾਂ ਦੇ। ਮਿਸਤਰੀ ਵੇਖਦੇ ਆ ਹੁਣ ਕੀ ਕਰਨ ਦੇ। ਲਿਆਓ ਬਈ ਪੈਗ ਸ਼ੈਗ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਸਾਰੇ ਜਣੇ ਆ ਗਏ ਆ।
ਆ ਜਾ ਤੂੰ ਬਾਹਰ ਭੱਜ ਗਈ।
ਨਹੀਂ ਨਹੀਂ, ਇੱਧਰ ਆ ਜਾ।
ਵੀਰ ਆ ਜਾ ਪੁੱਤ।
ਆ ਜਾ।
ਉਹ ਦੇ ਲੈਣੇ ਨੇ। ਆ ਜਾਓ।
ਆ ਵਾ ਜੀ ਛੋਟਾ ਜਿਹਾ ਗਿਫਟ ਦੀਵਾਲੀ ਦਾ।
Thank you, ਧੰਨਵਾਦ ਭਰਾ ਤੁਹਾਡਾ ਬਹੁਤ ਬਹੁਤ।
ਸਵੀਕਾਰ ਕਰੋ।
ਕੋਈ ਗੱਲ ਨਹੀਂ, ਗਿਫਟ ਭਾਵੇਂ ਨਿੱਕਾ ਹੋਵੇ ਭਾਵੇਂ ਵੱਡਾ, ਗਿਫਟ ਦੀ ਖੁਸ਼ੀ ਬੜੀ ਹੁੰਦੀ ਆ, ਛੋਟੇ ਦੀ ਵੀ ਬੜੀ ਖੁਸ਼ੀ ਹੁੰਦੀ ਆ।
ਮੈਂ ਚਲੋ ਘਰੇ ਦੇ ਕੇ ਆਉਂਦੇ ਆ।
ਸਾਰਿਆਂ ਨੂੰ।
ਤੁਹਾਨੂੰ ਜੀ same to you.
Thank you.
ਆ ਜਾ ਲੀਨਾ।
ਆ ਜਾਓ।
ਭਾਜੀ ਹੁਣੀ ਤੇ ਸੇਵਾ ਕਰਨ ਡਿਆ ਵੀ ਅਸੀਂ ਤੇ ਆਏ ਗਿਫਟ।
ਕਿੱਥੇ ਜੇ ਤੁਸੀਂ? ਤੁਸੀਂ ਏਦਾਂ ਕਰੋ, ਜਿਹੜੀ ਭੁੰਡੀ ਨੂੰ ਸੜਕ ਜਾਂਦੀ ਆ ਨਾ।
ਲਓ ਜੀ, ਹੁਣ ਆਪਾਂ ਆ ਗਏ ਆ ਜੀ ਦਲਜਿੰਦਰ ਭਾਬੀ ਘਰ ਤੇ ਨਾਲ ਹੀ ਬਤਾ ਆ ਗਿਆ, ਗਿਫਟ ਦੇਣ ਆਏ ਆ ਜੀ ਇਹਨਾਂ ਨੂੰ ਦੀਵਾਲੀ ਦਾ।
ਚਲੋ ਮਾਸੀ ਦੇ ਗਿਫਟ, ਮਾਸੀ ਗਿਫਟ ਦੇ ਫੜ ਹੋਲੀ।
Thank you ਜੀ।
ਹੈਪੀ ਦੀਵਾਲੀ, ਨਾਲ ਹੈਪੀ ਦੀਵਾਲੀ ਵੀ ਬੋਲੋ ਨਾ। ਤਾਂ ਹੋ ਗਏ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਬਾਬਾ ਤੁਹਾਨੂੰ ਬਹੁਤ ਜ਼ਿਆਦਾ ਤਰੱਕੀਆਂ ਬਖਸ਼ੇ।
ਠੀਕ ਆ, ਸਾਰਿਆਂ ਨੂੰ ਹੈਪੀ ਦੀਵਾਲੀ ਜੀ।
ਨਾ ਪੁੱਤ।
ਸਾਰਿਆਂ ਨੂੰ ਹੈਪੀ ਦੀਵਾਲੀ, ਹੈਪੀ ਦੀਵਾਲੀ ਜੀ। ਗੁਰਪ੍ਰੀਤ ਸਿੰਘ।
ਆ ਜਾਓ ਇੱਥੇ, ਆ ਜਾਓ ਤੁਸੀਂ।
ਗੁਰਪ੍ਰੀਤ ਸਿੰਘ ਚੱਲੇ ਨੇ ਟਿਊਸ਼ਨ ਤੇ।
ਹੈਪੀ ਦੀਵਾਲੀ ਸਾਰਿਆਂ ਨੂੰ।
ਅਵਰੀਤ ਕੌਰ ਨੇ ਬੋਲਿਆ ਵੇਖ ਲਾ।
ਸਟਾਈਲ। ਚਲੋ ਫੜੋ, ਆ ਜਾ ਤੂੰ ਵੀ ਲਵਲੀ।
ਚਲੋ ਮੈਂ ਕਲਿੱਪ ਬਣਾ ਲਾਂ।
ਤੁਹਾਡੇ ਡੋਲਣਾ ਜਾਏ।
ਸਾਡੇ ਮੈਂ ਆਪ।
ਲੈ ਆਓ ਚਾਚੀ ਤੁਸੀਂ।
ਦੋ ਦਿਨ ਫੜਨਾ ਡੁੱਲ ਜਾਏਗਾ।
ਮੈਂ ਰੋਟੀ ਖਾਣ ਡਈ ਹਾਂ।
ਲਓ ਜੀ, ਪਕੌੜੇ ਵੀ ਨਿਕਲ ਗਏ ਆ ਨਾਲ।
ਪ੍ਰਾਹੁਣੇ ਆਏ ਸਾਡੇ ਘਰ।
ਸੇਵਾ ਹੋਣ ਡਈ ਅੱਜ ਫੁੱਲ।
ਪ੍ਰਾਹੁਣੇ ਆਏ, ਬੱਸ ਤੇ ਲੇਟ ਹੋ ਗਏ।
ਗੁਰਪ੍ਰੀਤ, ਜਾ ਪੱਗ ਲੈ ਕੇ ਦੇ ਹੋਰ।
ਠੰਡਾ ਪੀ ਲਿਆ ਵਾ ਜੀ ਸਾਰਿਆਂ ਨੇ। ਹੁਣ ਲੱਗੇ ਆਪਾਂ ਖਾਣ ਪਕੌੜੇ।
ਖਾਓ ਪਕੌੜੇ।
ਤੇ ਦਲਜੀਤ ਵੀਰ ਘਰ ਅਜੇ ਜਾਣਾ ਵਾ। ਉਧਰੋਂ ਵੇਖੋ ਹੁਣ ਚਾਹ ਨਾਲ ਕੀ ਮਿਲਦਾ ਵਾ।
ਚੱਲ ਚੱਲਣਗੇ ਵਿਚਾਰੇ ਪਾਈ ਨਾਲ।
ਕਹਿਣਾ ਚਾਹੋਗੇ ਕੁਛ?
ਸਾਰਿਆਂ ਨੂੰ ਹੈਪੀ ਦੀਵਾਲੀ ਹੈ ਫਿਰ ਤੋਂ। ਪਰਮਾਤਮਾ ਸਾਰਿਆਂ ਦੀ ਜਿਹੜੀ ਦੀਵਾਲੀ ਆ ਵਧੀਆ ਵਧੀਆ ਲਿਆਵੇ।
ਸਹੀ ਗੱਲ ਆ, ਵਾਹਿਗੁਰੂ ਵਧੀਆ ਵਧੀਆ ਦਿਨ ਲਿਆਵੇ, ਸਾਲ ਬਾਅਦ ਤੇ ਆਉਂਦਾ ਆ ਤੇ ਸਾਰਿਆਂ ਵਾਸਤੇ ਵਧੀਆ ਵਧੀਆ ਆਏ। ਤੇ ਚਲੋ ਇਹ ਆ ਕਿ ਤੁਸੀਂ ਵੀ ਸਾਰੇ ਵਧੀਆ ਵਧੀਆ ਆਪਣੇ ਘਰ ਸੈਲੀਬ੍ਰੇਟ ਕਰਿਓ ਤੇ ਪਟਾਕਿਆਂ ਤੋਂ ਥੋੜਾ ਬਚਾਅ ਹੀ ਕਰਕੇ, ਕਿਉਂਕਿ ਤੁਹਾਨੂੰ ਪਤਾ ਆ ਵੀ ਪਟਾਕੇ ਨੁਕਸਾਨ ਹੀ ਕਰਦੇ, ਫਾਇਦਾ ਤਾਂ ਕੋਈ ਇਹਦਾ ਹੁੰਦਾ ਨਹੀਂ ਆ। ਲੀਨ ਸਾਡੀ ਏਦਾਂ ਚਾਲੂ ਪਟਾਕਿਆਂ ਨੂੰ ਨਹੀਂ ਲੈਣੇ।
ਆਂਦੀ ਦੂਜੀਆਂ ਲਿਆ ਦਿਓ।
ਮੂੰਹ ਕਰਨੇ ਪਰ ਬਾਅਦ ਚੋਂ ਡਰ ਜਾਣਾ ਆ।
ਏਦਾਂ ਏਦਾਂ ਲੈਣੀ।
ਫੁੱਲ ਝੜੀਆਂ ਜੀਆਂ ਲਿਆ ਦਿਓ ਆਂਦੀ।
ਕਹਿੰਦੀ ਆ ਲੈਣਾ।
ਇਹ ਗਿਫਟ ਫਿਰ ਕੌਣ ਖੋਲੇਗਾ ਹੁਣ?
ਇਹ ਥੋੜੀ ਅਸੀਂ ਖੋਲਣ ਦੇਣਾ, ਇਹਨੇ ਕੱਲ ਸਾਨੂੰ ਖੋਲਣ ਦਿੱਤਾ।
ਇਹ ਤੈਨੂੰ।